ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸ ਟਾਈਮ ਦੇ ਉੱਤੇ ਡਿਪਟੀ ਕਮਿਸ਼ਨਰ ਕਪੂਰਥਲਾ ਦੇ ਦਫ਼ਤਰ ਅੱਗੇ ਖੜੇ ਹਾਂ ਔਰ ਸਾਡੇ ਲੰਬਾ ਸਮਾਂ ਡਿਪਟੀ ਕਮਿਸ਼ਨਰ ਕਪੂਰਥਲਾ, ਐਸਐਸਪੀ ਸਾਹਿਬ, ਐਸਡੀਐਮ ਸਾਹਿਬ, ਇਹਨਾਂ ਸਾਰਿਆਂ ਨਾਲ ਇੱਕ ਮੀਟਿੰਗ ਹੋਈ ਹੈ। ਮੀਟਿੰਗ ਜਿਹੜੀ ਆ, ਉਹ ਆਪ ਸਭ ਨੂੰ ਪਤਾ ਹੈ ਕਿ ਡੇਰਾ ਰਾਧਾ ਸਵਾਮੀਆਂ ਵੱਲੋਂ ਜੋ ਪਿੰਡ ਮੰਡ ਬਤਾਲਾ ਪੱਤੀ ਪਿਰਥੀਪੁਰ ਦੇ ਗੁਰਦੁਆਰੇ ਦੀ ਛੇ ਏਕੜ ਜ਼ਮੀਨ ਜੋ ਕਿ ਉਹਨਾਂ ਨੇ ਹੜੱਪੀ ਹੈ, ਉਹਦੇ ਬਦਲੇ 'ਚ ਛੇ ਏਕੜ ਗੁਰਦੁਆਰਾ ਸਾਹਿਬ ਦੀ ਜ਼ਮੀਨ ਲਈ ਆ ਤੇ ਉਹਦੇ ਬਦਲੇ 'ਚ ਦਿੱਤੀ ਆ ਦੋ ਏਕੜ। ਇਸ ਵਿੱਚ ਤੇ ਗੱਲ ਚੱਲੀ ਆ ਕਿ ਇਹ ਜਿਹੜੀ ਗੁਰਦੁਆਰੇ ਦੀ ਜ਼ਮੀਨ ਇਸ ਤਰੀਕੇ ਨਾਲ ਉਹਨਾਂ ਨੇ ਲਈ ਆ, ਉਹ ਜ਼ਮੀਨ ਜਿਹੜੀ ਆ ਵਾਪਸ ਗੁਰਦੁਆਰਾ ਸਾਹਿਬ ਨੂੰ ਜਿਹੜੀ ਆ ਉਹ ਮਿਲਣੀ ਚਾਹੀਦੀ। ਦੂਸਰਾ ਸੀ ਕਿ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਖਰਾਬਾ, ਉਸ ਟਾਈਮ ਤੇ ਵੀ ਫਲੱਡ ਆਇਆ ਸੀ, ਜਿਵੇਂ ਕਿ ਇਸ ਵਾਰੀ ਫਲੱਡ ਆਇਆ ਤੇ ਫਲੱਡ ਨੇ ਸਾਰੀਆਂ ਫਸਲਾਂ ਬਰਬਾਦ ਕਰਤੀਆਂ ਸੀ, ਤੇ ਉਸ ਦੋ ਹਜ਼ਾਰ ਤੇਈ ਦੇ ਵਿੱਚ ਫਸਲਾਂ ਦੇ ਹੋਏ ਨੁਕਸਾਨ ਦਾ ਜੋ ਮੁਆਵਜ਼ਾ ਕਿਸਾਨਾਂ ਨੂੰ ਦੇਣਾ ਸੀ, ਉਹ ਕੁਝ ਕਿਸਾਨਾਂ ਨੂੰ ਦਿੱਤਾ। ਔਰ ਡਿਪਟੀ ਕਮਿਸ਼ਨਰ ਸਾਹਿਬ ਨੂੰ ਇਹ ਗੱਲ ਬੜੀ ਠੋਕ ਵਜਾ ਕੇ ਕਹੀ ਗਈ ਕਿ ਦੋ ਹਜ਼ਾਰ ਤੇਈ ਦਾ ਖਰਾਬਾ ਉਹਨਾਂ ਕਿਸਾਨਾਂ ਨੂੰ ਮਿਲਿਆ ਜਿਨ੍ਹਾਂ ਕਿਸਾਨਾਂ ਨੇ ਪਟਵਾਰੀ ਤੇ ਤਹਿਸੀਲਦਾਰਾਂ ਦੀਆਂ ਜੇਬਾਂ ਗਰਮ ਕੀਤੀਆਂ। ਭਾਵ ਪਟਵਾਰੀ ਤੇ ਤਹਿਸੀਲਦਾਰ ਜਿਨ੍ਹਾਂ ਲੋਕਾਂ ਦੀਆਂ ਜੇਬਾਂ ਕੱਟੀਆਂ ਸੀ, ਉਹਨਾਂ ਨੂੰ ਕੁਝ ਉਹਨਾਂ ਨੇ ਪੈਸਾ ਦਿੱਤਾ, ਬਾਕੀ ਜਿਨ੍ਹਾਂ ਨੇ ਪੈਸੇ ਨਹੀਂ ਸੀ ਦਿੱਤੇ ਉਹਨਾਂ ਦੇ ਉਹਨਾਂ ਨੇ ਕਿਹਾ ਕਿ ਤੁਸੀਂ ਸਾਨੂੰ ਦਰਖਾਸਤ ਦਿਓ। ਅਸੀਂ ਠੋਕ ਕੇ ਗੱਲ ਕਹੀ ਕਿ ਬਿਲਕੁਲ ਅਸੀਂ ਕੋਈ ਦਰਖਾਸਤ ਨਹੀਂ ਦੇਵਾਂਗੇ, ਤੁਹਾਡੇ ਕੋਲੇ ਸਾਰਾ ਰਿਕਾਰਡ ਹੈ ਕਿ ਕਿੰਨਾ ਕਿੰਨੀ ਜ਼ਮੀਨ ਜਿਹੜੀ ਆ ਉਹ ਨੁਕਸਾਨੀ ਗਈ, ਫਸਲਾਂ ਜਿਹਦੀਆਂ ਜਿਹਦੀਆਂ ਫਸਲਾਂ, ਜਿਸ ਕਿਸਾਨ ਦੀਆਂ ਫਸਲਾਂ ਬਰਬਾਦ ਹੋਈਆਂ, ਉਹ ਤੁਹਾਡੇ ਕੋਲੇ ਸਾਰਾ ਰਿਕਾਰਡ ਹੈ ਤੇ ਤੁਸੀਂ ਉਸ ਹਿਸਾਬ ਦੇ ਨਾਲ ਉਹਨਾਂ ਦਾ ਬਣਦਾ ਜਿਹੜਾ ਮੁਆਵਜ਼ਾ, ਜਿਨ੍ਹਾਂ ਨੂੰ ਮੁਆਵਜ਼ਾ ਨਹੀਂ ਮਿਲਿਆ, ਉਹ ਮੁਆਵਜ਼ਾ ਦਿੱਤਾ ਜਾਵੇ। ਉਹਦਾ ਡੀ ਸਾਹਿਬ ਨੇ ਇਹ ਵਾਅਦਾ ਕੀਤਾ ਕਿ ਬਿਲਕੁਲ ਮੈਂ ਪੜਤਾਲ ਕਰਾ ਕੇ ਮੈਂ ਸਾਰਾ ਰਿਕਾਰਡ ਦੇਖ ਲੈਣਾ ਤੇ ਜਿਨ੍ਹਾਂ ਦਾ ਖਰਾਬਾ ਜਿਨ੍ਹਾਂ ਨੂੰ ਨਹੀਂ ਮਿਲਿਆ, ਉਹ ਖਰਾਬਾ ਜਿਹੜਾ ਉਹ ਦਵਾ। ਤੀਸਰੀ ਗੱਲ ਜਿਹੜੀ ਬਹੁਤ ਵੱਡੀ ਅਹਿਮ ਗੱਲ, ਜਿਹੜੀ ਕਿ ਅਸਲ ਮੁੱਦਿਆਂ ਦੀ, ਅਸਲ ਇਹਨਾਂ ਪਿੰਡਾਂ ਦੇ ਉਜਾੜੇ ਦਾ ਜਿਹੜਾ ਮੁੱਢ ਹੈ, ਉਹ ਹੈ ਦਰਿਆ ਬਿਆਸ। ਦਰਿਆ ਬਿਆਸ ਡੇਰਾ ਰਾਧਾ ਸਵਾਮੀਆਂ ਵੱਲੋਂ ਸੱਜੇ ਪਾਸੇ ਤੋਂ ਉਸ ਦੀ ਜਿਹੜੀ ਆ ਮਿੱਟੀ ਪਾ ਪਾ ਕੇ ਪੂਰਿਆ ਜਾ ਰਿਹਾ ਹੈ ਔਰ ਉੱਨੀ ਸੌ ਪਚਾਸੀ ਤੋਂ ਲੈ ਕੇ ਲਗਾਤਾਰ ਇਸ ਦਰਿਆ ਨੂੰ ਉਹ ਢਿਲਵਾਂ ਵਾਲੇ ਪਾਸੇ ਜਿਹੜਾ ਉਹ ਧੱਕਦੇ ਆ ਰਹੇ ਨੇ, ਜਿਹਦੇ ਵਿੱਚ ਚੱਕੋ ਮੰਡ ਚੱਕੋ ਕੀ, ਮੰਡ ਬਤਾਲਾ, ਢਿਲਵਾਂ, ਇਹ ਪਿੰਡ ਜਿਹੜੇ ਨੇ, ਇਹਨਾਂ ਦੇ ਪਿੰਡਾਂ ਨਾਲ ਮਨਸੂਰਵਾਲ, ਹੋਰ ਬਹੁਤ ਸਾਰੇ ਪਿੰਡ ਨੇ ਜਿਹੜੇ ਪਿੰਡਾਂ ਜਿਹੜੇ ਪਿੰਡ ਇਸ ਪਾਣੀ ਦੀ ਮਾਰ ਹੇਠ ਆਉਂਦੇ ਨੇ ਔਰ ਉਹਨਾਂ ਜ਼ਮੀਨਾਂ ਦੀਆਂ ਜ਼ਮੀਨਾਂ ਮਿੱਟੀ ਜਿਹੜੀ ਆ ਖੁਰ ਖੁਰ ਕੇ ਤੇ ਅੱਗੇ ਜਾ ਰਹੀ ਆ। ਥੋੜੀ ਜਿਹੀ ਗੱਲ ਬੜੀ ਧਿਆਨ ਨਾਲ ਸੁਣਨ ਵਾਲੀ ਹੈ ਕਿ ਇਹ ਜਿਹੜਾ ਡੇਰਾ ਬਿਆਸ ਆ, ਇਹ ਸੱਜੇ ਪਾਸੇ ਮਿੱਟੀ ਪਾ ਕੇ ਬੰਨ ਅੱਗੇ ਤੋਂ ਅੱਗੇ ਵਧਾ ਰਿਹਾ, ਉਧਰਲੇ ਬੰਨੇ ਜ਼ਮੀਨ ਕੱਢ ਰਿਹਾ, ਇਧਰੋਂ ਜ਼ਮੀਨਾਂ ਖੁਰ ਰਹੀਆਂ ਨੇ ਤੇ ਜਿਹੜੀ ਜ਼ਮੀਨ ਇਧਰੋਂ ਖੁਰਦੀ ਆ, ਉਹ ਜਿਹੜੀ ਮਿੱਟੀ ਆ, ਉਹ ਪਾਣੀ ਦੇ ਨਾਲ ਖੁਰ ਕੇ ਮੇਨ ਹਾਈਵੇ ਰੋਡ ਜਲੰਧਰ ਅੰਮ੍ਰਿਤਸਰ ਜੋ ਮੇਨ ਹਾਈਵੇ ਰੋਡ ਹੈ, ਬਿਆਸ ਪੁਲ ਹੈ ਜਿਹੜਾ, ਉਸ ਬਿਆਸ ਦੇ ਪੁਲ ਦੇ ਥੱਲਿਓਂ ਦੀ ਦਰਿਆ 'ਚ ਜਾਂਦੀ ਆ ਔਰ ਹਰੀਕਿਆਂ ਤੋਂ ਪਹਿਲਾਂ ਉਹ ਜ਼ਮੀਨ ਜਿਹੜੀ ਮਿੱਟੀ ਆ ਉਹ ਦਰਿਆ ਦੇ ਵਿੱਚ ਜੰਮਦੀ ਹੈ। ਉਹ ਦਰਿਆ ਦੇ ਵਿੱਚ ਜੰਮਣ ਨਾਲ ਟਿੱਬੀਆਂ ਉਹਦੇ ਵਿੱਚ ਪੈਦਾ ਟਿੱਬੀਆਂ ਬਣਦੀਆਂ ਨੇ, ਉਹਨਾਂ ਤੇ ਸਰਕੰਡਾ ਪੈਦਾ ਹੁੰਦਾ। ਔਰ ਤੁਸੀਂ ਵੇਖੋ ਕਿ ਗੋਇੰਦਵਾਲ ਸਾਹਿਬ ਦੇ ਲਾਗੇ ਜਿਹੜਾ ਉੱਥੇ ਗੋਇੰਦਵਾਲ ਸਾਹਿਬ ਤੇ ਕਪੂਰਥਲਾ ਨੂੰ ਜਿਹੜਾ ਜੋੜਦਾ ਪੁਲ ਬਣਿਆ ਦਰਿਆ ਬਿਆਸ ਦੇ ਉੱਤੇ, ਉੱਥੇ ਸਰਕੰਡਾ ਬਹੁਤ ਵੱਡੇ ਪੱਧਰ ਤੇ ਆ। ਉਹ ਸਰਕੰਡਾ ਜਿਹੜਾ ਇਸ ਡੇਰੇ ਵੱਲੋਂ ਇਹ ਜ਼ਮੀਨਾਂ ਬਰਬਾਦ ਕਰਨ ਨਾਲ ਉਹ ਮਿੱਟੀ ਖੁਰ ਕੇ ਅੱਗੇ ਗਈ, ਉੱਥੇ ਉਹ ਮਿੱਟੀ ਦਰਿਆ 'ਚ ਜੰਮੀ ਤੇ ਉਹ ਟਿੱਬੀਆਂ ਬਣੀਆਂ, ਉਹਨਾਂ ਤੇ ਸਰਕੰਡਾ ਪੈਦਾ ਹੋਇਆ ਤੇ ਜਦੋਂ ਪਾਣੀ ਆਉਂਦਾ ਤੇ ਉਹ ਪਾਣੀ ਓਵਰਫਲੋ ਹੋ ਕੇ ਜਿਹੜਾ ਸੁਲਤਾਨਪੁਰ ਲੋਧੀ ਨੂੰ ਜਾਂ ਤਰਨਤਾਰਨ ਜ਼ਿਲ੍ਹੇ ਦੇ ਮੁੰਡਾ ਪਿੰਡ ਆਦਿ ਨੂੰ ਜਿਹੜਾ ਨੁਕਸਾਨ ਕਰਦਾ ਹੈ, ਉਹ ਵੀ ਡੇਰਾ ਬਿਆਸ ਦੇ ਮੁਖੀ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਇਸ ਦਰਿਆ ਨੂੰ ਬਰਬਾਦ ਕਰਨ ਤੇ ਇਹ ਮਿੱਟੀ ਮਤਲਬ ਕਿ ਜਿਹੜੀਆਂ ਜ਼ਮੀਨਾਂ ਬਰਬਾਦ ਹੋ ਰਹੀਆਂ ਨੇ, ਉਹ ਮਿੱਟੀ ਖੁਰਨ ਦੇ ਕਾਰਨ ਹੀ ਉਹ ਅਗਲੇ ਜਿਹੜੇ ਨੁਕਸਾਨੇ ਜਾ ਰਹੇ ਨੇ। ਇਹ ਸਾਰੀਆਂ ਵਿਸਤਾਰ ਦੇ ਨਾਲ ਗੱਲ ਜਿਹੜੀ ਆ ਹੋਈ ਆ। ਔਰ ਇਹ ਵੀ ਗੱਲ ਹੋਈ ਆ ਕਿ ਤੀਹ ਪੰਜ ਦੋ ਹਜ਼ਾਰ ਚੌਵੀ ਦੇ ਜਿਹੜੇ ਆਰਡਰ ਸੀ ਹਾਈ ਕੋਰਟ ਦੇ, ਉਹਨਾਂ ਆਰਡਰਾਂ ਤੇ ਨਾ ਤਾਂ ਜ਼ਿਲ੍ਹਾ ਅੰਮ੍ਰਿਤਸਰ ਨੇ ਤੇ ਨਾ ਜ਼ਿਲ੍ਹਾ ਕਪੂਰਥਲਾ ਦੇ ਜਿਹੜੇ ਅਫਸਰ ਸੀ ਉਹਨਾਂ ਨੇ ਉੱਤੇ ਅਮਲ ਨਹੀਂ ਕੀਤਾ। ਤੇ ਫਿਰ ਉਸ ਤੋਂ ਬਾਅਦ ਅਸੀਂ ਕੰਟੈਂਪਟ ਪਾਈ ਔਰ ਕੰਟੈਂਪਟ ਪਾਉਣ ਤੇ ਫਿਰ ਇੱਕ ਜਿਹੜੀ ਸਰਕਾਰ ਵੱਲੋਂ, ਸਰਕਾਰ ਕੌਣ, ਉਹ ਵੀ ਅਫਸਰ, ਇਹ ਡਰੇਨੇਜ ਵਿਭਾਗ ਵੱਲੋਂ ਇੱਕ ਜਿਹੜੀ ਆ ਕਮੇਟੀ ਬਣਾਈ ਗਈ, ਜਿਹਦੇ ਵਿੱਚ ਇੱਕ ਐਸਡੀਐਮ ਭੁਲੱਥ, ਐਸਡੀਐਮ ਬਾਬਾ ਬਕਾਲਾ, ਡਰੇਨੇਜ ਵਿਭਾਗ, ਮਾਈਨਿੰਗ ਵਿਭਾਗ ਤੇ ਉਹਦੇ ਜਿਹੜੇ ਕਰਤਾ ਧਰਤਾ ਨੇ ਉਹਨੇ ਸ੍ਰੀ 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 ਕ੍ਰਿਸ਼ਨ ਕੁਮਾਰ ਜੀ, ਉਹਨਾਂ ਵੱਲੋਂ ਇੱਕ ਕਮੇਟੀ ਬਣੀ ਸੀ। ਔਰ ਉਸ ਕਮੇਟੀ ਨੇ ਜਿਹੜੀ ਰਿਪੋਰਟ ਦਿੱਤੀ ਹੈ ਉਹ ਬੜੀ ਹੈਰਾਨੀਜਨਕ ਰਿਪੋਰਟ ਦਿੱਤੀ ਹੈ ਕਿ ਉਹਨਾਂ ਭੱਦਰ ਪੁਰਸ਼ਾਂ ਨੇ, ਮੈਂ ਇਹ ਗੱਲ ਕਹਾਂਗਾ ਕਿ ਜਿਹੜੀ ਸਰਕਾਰ ਵੱਲੋਂ ਕਮੇਟੀ ਬਣਾਈ ਗਈ ਹਾਈ ਕੋਰਟ 'ਚ ਕੰਟੈਂਪਟ ਦੇ ਸਬੰਧ ਜਵਾਬ ਦੇਣ ਤੇ, ਉਸ ਕਮੇਟੀ ਨੇ ਰਿਪੋਰਟ ਦਿੱਤੀ ਕਿ ਇਹ ਡੇਰਾ ਬਿਆਸ ਵੱਲੋਂ ਕੋਈ ਛੇੜਛਾੜ ਨਹੀਂ ਕੀਤੀ ਗਈ। ਮੈਂ ਇਹ ਗੱਲ, ਅਸੀਂ ਹੁਣ ਇਹ ਗੱਲ ਕਹੀ ਆ ਸਾਰਿਆਂ ਨੇ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਜਿਨ੍ਹਾਂ ਅਫਸਰਾਂ ਨੇ ਇਹ ਗਲਤ ਰਿਪੋਰਟ ਦਿੱਤੀ ਆ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ ਤੇ ਅੱਗੇ ਤੋਂ ਸਹੀ ਰਿਪੋਰਟ ਜਿਹੜੀ ਆ ਦਿੱਤੀ ਜਾਏ ਤੇ ਸਰਵੇ ਕਰੋ। ਹੁਣ ਡੀਸੀ ਸਾਹਿਬ ਨੇ ਸਾਨੂੰ ਇਸ ਚੀਜ਼ ਦਾ ਭਰੋਸਾ ਦਿਵਾਇਆ ਵੀ ਜਿਹੜਾ ਗੁਰਦੁਆਰੇ ਵਾਲਾ ਮਸਲਾ ਤੇ ਇਹ ਖਰਾਬੇ ਵਾਲਾ ਮਸਲਾ ਤੇ ਦਰਿਆ ਵਾਲਾ ਮਸਲਾ ਜਿਹੜਾ ਇਹ ਆਪਾਂ ਬੈਠ ਕੇ ਤੇ ਅੱਗੇ ਇਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਕੀ ਅੱਗੇ ਕਰਦੇ ਨੇ, ਪਰ ਅਸੀਂ ਪਹਿਲੀ ਤਰੀਕ ਨੂੰ ਜਿਹੜਾ ਉਹ ਜਿਹੜਾ ਪ੍ਰੋਗਰਾਮ ਦਿੱਤਾ ਉਹ ਫਿਲਹਾਲ ਸਾਡਾ ਉਹ ਪ੍ਰੋਗਰਾਮ ਜਿਉਂਦਾ ਤਿਉਂ ਆ, ਪਰ ਫਿਰ ਵੀ ਅਸੀਂ ਸਾਰਿਆਂ ਨਾਲ ਸਲਾਹ ਕਰਕੇ, ਸਾਰੇ ਭਰਾ ਇੱਥੇ ਆਏ ਨੇ, ਇਕੱਠੇ ਹੋਏ ਨੇ ਕਿਸਾਨ, ਬਾਕੀਆਂ ਨਾਲ ਵੀ ਸਲਾਹ ਕਰਕੇ ਤੇ ਵੇਖਾਂਗੇ ਵੀ ਜੇ ਸਾਨੂੰ ਦਿਸਿਆ ਵੀ ਡੀਸੀ ਸਾਹਿਬ ਕੁਝ ਕਰ ਰਹੇ ਨੇ ਤੇ ਇਹਨਾਂ ਨੂੰ ਦੋ ਚਾਰ ਦਿਨ ਦਾ ਸਮਾਂ ਹੋਰ ਵੀ ਦਿੱਤਾ ਜਾ ਸਕਦਾ। ਤੇ ਜੇ ਸਾਨੂੰ ਦਿਸਿਆ ਵੀ ਇਹ ਸਾਨੂੰ ਸਿਰਫ ਸਾਡੇ ਅੱਥਰੂ ਹੀ ਭਜਾ ਰਹੇ ਨੇ, ਤੇ ਫਿਰ ਜਿਹੜਾ ਸਾਡਾ ਪਹਿਲੀ ਤਰੀਕ ਦਾ ਦਿੱਤਾ ਹੋਇਆ ਪ੍ਰੋਗਰਾਮ ਹੈ ਉਹ ਜਿਉਂ ਦਾ ਤਿਉਂ ਆ। ਫਿਰ ਅਸੀਂ ਵੇਖਾਂਗੇ ਵੀ ਅਸੀਂ ਡੀਸੀ ਕਪੂਰਥਲਾ ਨੂੰ ਇਹਦੇ ਦਫ਼ਤਰ ਘੇਰਨੇ ਨੇ, ਕੋਠੀ ਘੇਰਨੀ ਆ, ਰੋਡ ਰੋਕਣੇ ਆ, ਕੀ ਕਰਨਾ ਕੀ ਨਹੀਂ ਕਰਨਾ, ਉਹ ਸਾਰਿਆਂ ਦੀ ਸਲਾਹ ਦੇ ਨਾਲ ਅਗਲਾ ਐਕਸ਼ਨ ਪ੍ਰੋਗਰਾਮ ਜਿਹੜਾ ਉਹ ਦਿੱਤਾ ਜਾਵੇਗਾ। ਪਰ ਅੱਜ ਜਿਹੜੀ ਸਾਡੀ ਗੱਲਬਾਤ ਹੋਈ ਆ, ਉਹ ਗੱਲਬਾਤ ਉਹਨਾਂ ਨੇ ਸੁਣੀ ਆ, ਬੜੇ ਧਿਆਨ ਨਾਲ ਸੁਣੀ ਆ ਔਰ ਮੰਨੇ ਨੇ, ਇਸ ਗੱਲ ਨੂੰ ਮੰਨੇ ਨੇ ਕਿ ਵਾਕਈ ਇਹ ਤੁਹਾਡੇ ਨਾਲ ਜਿਹੜਾ ਉਹ ਜ਼ਿਆਦਤੀਆਂ ਹੋ ਰਹੀਆਂ ਨੇ। ਹੁਣ ਇਹਨਾਂ ਜ਼ਿਆਦਤੀਆਂ ਦਾ ਹੱਲ ਕੀ ਕਰਦੇ ਨੇ, ਇਹ ਸਮਾਂ ਦੱਸੇਗਾ। ਸੋ ਇੰਨੀਆਂ ਬੇਨਤੀਆਂ ਕਰਦਾ ਖਿਮਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।